ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਸਿਹਤ ਕ੍ਰਾਂਤੀ ਪੰਜਾਬ ਦੇ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ ਔਰ ਹਫਤੇ 'ਚ ਸ਼ਾਇਦ ਦੋ ਵਾਰ ਜਾਂ ਕਦੇ-ਕਦੇ ਤਿੰਨ ਵਾਰ ਵੀ ਅਸੀਂ ਇਸ ਸਿਹਤ ਕ੍ਰਾਂਤੀ ਨੂੰ ਲੈ ਕੇ ਤੁਹਾਡੇ ਸਾਹਮਣੇ ਕਈ ਖੁਲਾਸੇ ਜਾਂ ਕਈ ਜਾਣਕਾਰੀਆਂ ਸਾਂਝੀ ਕਰਦੇ ਰਹਿੰਦੇ ਹਾਂ। ਪਰ ਕਹਿੰਦੇ ਨੇ ਕਿ ਸਿਹਤ ਕ੍ਰਾਂਤੀ ਜੇ ਵੀ ਸ਼ੁਰੂ ਹੋਈ, ਯਾਨੀ ਕਿ ਜਿੱਥੋਂ ਸ਼ੁਰੂ ਹੋਈ ਔਰ ਪੰਜਾਬ 'ਚ ਜਿਸ ਤਰ੍ਹਾਂ ਦੀ ਸ਼ੁਰੂ ਹੋਈ, ਹੁਣ ਉਹ ਸਵਾਲਾਂ ਦੇ ਘੇਰੇ 'ਚ ਆ ਗਈ ਹੈ। ਤੁਹਾਨੂੰ ਯਾਦ ਹੋਣਾ, ਪੰਜਾਬ 'ਚ ਸਿਹਤ ਕ੍ਰਾਂਤੀ ਜਿਹੜੀ ਹੈ ਉਹ Aam Aadmi Clinic ਤੋਂ ਸ਼ੁਰੂ ਹੋਈ ਕਿ ਜਿਹੜੇ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ Aam Aadmi Clinic ਬਣਾਏ। ਹੁਣ ਮੁੱਖ ਮੰਤਰੀ ਸਾਹਿਬ ਇਹ ਦਾਅਵਾ ਕਰਦੇ ਕਿ ਉਹਨਾਂ ਕਲੀਨਿਕਾਂ ਲਈ ਤੇ ਮਾਡਲ ਤੇ ਅਮਰੀਕਾ ਕਹਿ ਰਿਹਾ ਵੀ ਕਿੰਨਾ ਚੰਗਾ ਮਾਡਲ ਹੈ, ਕਈ ਅਵਾਰਡ ਇਹਨੂੰ ਮਿਲ ਚੁੱਕੇ ਆ। ਪਰ ਇੱਕ ਹਕੀਕਤ ਆਪ ਪੰਜਾਬ ਸਰਕਾਰ ਦੀ ਇੱਕ ਸਰਵੇ ਰਿਪੋਰਟ ਨੇ ਇਹਨਾਂ ਕਲੀਨਿਕਾਂ ਤੇ ਖੜੀ ਕਰ ਦਿੱਤੀ ਹੈ। ਯਾਨੀ ਕਿ ਪੰਜਾਬ ਸਰਕਾਰ ਨੇ ਆਪ ਇੱਕ ਸਰਵੇ ਜਾਂ ਕਹਿ ਲਓ ਕਿ ਇੱਕ ਡਿਟੇਲ ਰਿਪੋਰਟ ਤਿਆਰ ਕੀਤੀ ਹੈ, ਜਿਸ 'ਚ ਕਈ ਹੈਰਾਨ ਕਰ ਦੇਣ ਵਾਲੇ ਖੁਲਾਸੇ ਇਸ Aam Aadmi Clinic ਨੂੰ ਲੈ ਕੇ ਹੋਏ ਨੇ। ਔਰ ਅੱਜ ਮੈਂ ਦੋ ਕ੍ਰਾਂਤੀਆਂ ਦੀ ਗੱਲ ਕਰੂੰਗਾ, ਇਹ ਤੇ ਸਿਹਤ ਕ੍ਰਾਂਤੀ, ਇਸ ਤੋਂ ਬਾਅਦ ਅਗਲੀ ਵੀਡੀਓ ਸਿੱਖਿਆ ਕ੍ਰਾਂਤੀ ਨੂੰ ਲੈ ਕੇ। ਜਿਵੇਂ ਇਹ ਤੇ ਸਰਕਾਰ ਦੀ ਰਿਪੋਰਟ ਹੈ ਜਿਹੜੀ ਆਪ ਖੁਲਾਸੇ ਕਈ ਕਰ ਰਹੀ ਹੈ, ਔਰ ਅਗਲੀ ਸਿੱਖਿਆ ਕ੍ਰਾਂਤੀ ਵੀ ਸਰਕਾਰ ਹੀ ਆਪਣੇ ਖੁਲਾਸੇ ਆਪ ਕਿਵੇਂ ਕਰ ਰਹੀ ਹੈ ਉਹ ਦੱਸਾਂਗੇ। ਪਰ ਇਹ ਰਿਪੋਰਟ ਕੀ ਹੈ? ਦਰਅਸਲ ਦੋ ਦਿਨ, ਸੋਮਵਾਰ ਤੇ ਮੰਗਲਵਾਰ, ਦੋ ਦਿਨ ਚੰਡੀਗੜ੍ਹ ਦੇ ਵਿੱਚ ਇੱਕ ਸੈਮੀਨਾਰ ਹੋਈ ਹੈਲਥ ਡਿਪਾਰਟਮੈਂਟ ਦੀ। ਤੁਸੀਂ ਵੇਖਿਆ ਹੋਣਾ ਕਿ ਹੈਲਥ ਮਿਨਿਸਟਰ ਬਲਬੀਰ ਸਿੰਘ ਜਿਹੜੇ ਸੀ ਉਹ ਵੀ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਵੀ ਉੱਥੇ ਸੰਬੋਧਿਤ ਕੀਤਾ ਔਰ ਉੱਥੇ ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ, ਜੋ ਇੱਕ ਸਰਵੇ ਕਰਾਇਆ ਗਿਆ ਸੀ ਇੱਕ ਆਮ ਆਦਮੀ ਕਲੀਨਿਕਾਂ ਨੂੰ ਲੈ ਕੇ ਪੰਜਾਬ 'ਚ ਸਿਚੁਏਸ਼ਨ ਕੀ ਹੈ, ਸੋ ਉਹਦੇ ਵਿੱਚ ਜੋ ਰਿਪੋਰਟਾਂ ਆਈਆਂ ਨੇ ਉਹਦੇ 'ਚ ਇੱਕ ਤੇ ਵੱਡੇ ਘਪਲੇ ਦੀ ਗੱਲ ਆਈ ਹੈ। ਘਪਲਾ ਕਿਵੇਂ ਹੈ, ਇਹ ਘੁਟਾਲਾ ਕਿਵੇਂ ਹੈ, ਉਹ ਵੀ ਜਾਣਕਾਰੀ ਦਊਂਗਾ। ਔਰ ਉਸ ਤੋਂ ਇਲਾਵਾ ਕਿਵੇਂ ਡੇਟਾ ਨੂੰ ਡਾਕਟਰੇਟ ਕੀਤਾ ਜਾ ਰਿਹਾ, ਯਾਨੀ ਕਿ ਕਿਵੇਂ ਲੋਕਾਂ ਤੱਕ ਆਪਣੀ ਮਸ਼ਹੂਰੀ ਕਰਨ ਦੇ ਲਈ ਫਰਜ਼ੀ ਡੇਟਾ ਦਿੱਤਾ ਜਾ ਰਿਹਾ, ਉਹ ਵੀ ਵੱਡਾ ਖੁਲਾਸਾ ਹੋਇਆ। ਸੋ ਸ਼ੁਰੂਆਤ ਕਰਨਾ, ਆ ਦਰਅਸਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਲੀਨਿਕ, ਆਮ ਆਦਮੀ ਕਲੀਨਿਕਾਂ ਵਿੱਚ ਆਉਣ ਵਾਲੇ ਹਰ ਦਸ ਵਿੱਚੋਂ ਲਗਭਗ ਇੱਕ ਮਰੀਜ਼ ਨੂੰ ਡਾਕਟਰ ਵੱਲੋਂ ਲਿਖੀਆਂ ਦਵਾਈਆਂ ਨਹੀਂ ਮਿਲ ਰਹੀਆਂ। ਯਾਨੀ ਕਿ ਪੰਜਾਬ ਸਰਕਾਰ ਵੱਲੋਂ ਜੋ ਤਮਾਮ ਦਾਅਵੇ ਕੀਤੇ ਜਾਂਦੇ ਹੈ ਕਿ ਜੀ ਸਾਰੀਆਂ ਦਵਾਈਆਂ, ਉਹ ਜਿਵੇਂ ਐਡਵਰਟੀਜ਼ਮੈਂਟ ਮਸ਼ਹੂਰੀ ਉਹਨਾਂ ਦੀ ਹੁੰਦੀ ਹੈ ਕਿ ਇੰਨੇ ਤਰ੍ਹਾਂ ਦੀਆਂ ਦਵਾਈਆਂ Aam Aadmi Clinic ਦੇ ਵਿੱਚ ਲੋਕਾਂ ਨੂੰ ਮਿਲ ਰਹੀਆਂ, ਪਰ ਇਹ ਰਿਪੋਰਟ ਕਹਿ ਰਹੀ ਹੈ ਕਿ ਦਸ ਚੋਂ ਇੱਕ ਨੂੰ ਦਵਾਈ ਨਹੀਂ ਮਿਲ ਰਹੀ ਜੋ ਕਿ ਡਾਕਟਰਾਂ ਵੱਲੋਂ ਲਿਖੀ ਜਾ ਰਹੀ ਹੈ। ਫਿਰ ਅਗਲੀ ਗੱਲ, ਸਰਕਾਰੀ ਫੀਡਬੈਕ ਸਰਵੇ ਮੁਤਾਬਕ ਕਰੀਬ ਗਿਆਰਾਂ ਪਰਸੈਂਟ ਮਰੀਜ਼ਾਂ ਨੇ ਦਵਾਈਆਂ ਦੀ ਘਾਟ ਦੀ ਸ਼ਿਕਾਇਤ ਕੀਤੀ ਹੈ।
ਜਿਹੜਾ ਨੰਬਰ ਉਹ ਲਿਖ ਲੈਂਦੇ ਸੀ ਨਾ ਲੋਕਾਂ ਦੇ, ਇਹ ਉਹਨਾਂ ਨੂੰ ਫੋਨ ਕਰਕੇ ਇੱਕ ਸਰਵੇ ਕੀਤਾ ਗਿਆ ਔਰ ਸਰਕਾਰ ਵੱਲੋਂ ਹੀ ਕੀਤਾ ਗਿਆ। ਔਰ ਉਹਦੇ 'ਚ ਸਰਕਾਰੀ ਫੀਡਬੈਕ ਸਰਵੇ ਮੁਤਾਬਕ ਗਿਆਰਾਂ ਪਰਸੈਂਟ ਮਰੀਜ਼ ਜਿਨ੍ਹਾਂ ਨੂੰ ਦਵਾਈਆਂ ਦੀ ਘਾਟ ਦੀ ਸ਼ਿਕਾਇਤ ਜਿਨ੍ਹਾਂ ਨੇ ਉਸ ਸਰਵੇ ਦੇ ਵਿੱਚ ਦਰਜ ਕਰਾਈ ਹੈ। ਫਿਰ ਉਸ ਤੋਂ ਬਾਅਦ ਇਹ ਸਰਵੇ ਜਿਹੜਾ ਅਠਾਰਾਂ ਹਜ਼ਾਰ ਦੋ ਸੌ ਛਪੰਜਾ ਮਰੀਜ਼ਾਂ ਤੋਂ ਲਿਆ ਗਿਆ, ਜੋ ਚਾਰ ਸੌ ਬਤਾਲੀ ਕਲੀਨਿਕਾਂ ਨਾਲ ਸੰਬੰਧਿਤ ਸੀ, ਯਾਨੀ ਕਿ ਚਾਰ ਸੌ ਬਤਾਲੀ, ਚਾਰ ਸੌ ਬਿਆਲੀ ਕਲੀਨਿਕਾਂ ਦਾ ਡੇਟਾ ਇਕੱਠਾ ਕੀਤਾ ਗਿਆ, ਮਰੀਜ਼ਾਂ ਦੇ ਨੰਬਰ, ਨਾਮ, ਉਹਨਾਂ ਨੂੰ ਫੋਨ ਕਾਲ ਕੀਤੀ ਗਈ। ਉਹਨਾਂ ਚੋਂ ਅਠਾਰਾਂ ਹਜ਼ਾਰ ਦੋ ਸੌ ਛਪੰਜਾ ਮਰੀਜ਼ਾਂ ਨੂੰ ਕਾਲ ਕੀਤੀ ਗਈ, ਜਿਸ ਦੇ ਆਧਾਰ ਤੇ ਇਹ ਰਿਪੋਰਟ ਤਿਆਰ ਕੀਤੀ ਗਈ ਹੈ। ਖੈਰ, ਉਸ ਤੋਂ ਇਲਾਵਾ ਐਸਓਪੀ ਮੁਤਾਬਕ ਹਰ ਕਲੀਨਿਕ ਵਿੱਚ ਇੱਕ ਸੌ ਦੋ ਜ਼ਰੂਰੀ ਦਵਾਈਆਂ ਹੋਣੀਆਂ ਚਾਹੀਦੀਆਂ ਨੇ ਔਰ ਜਿਨ੍ਹਾਂ ਦੇ ਵਿੱਚ ਘੱਟੋ ਘੱਟ ਸਤਾਨਵੇਂ ਤੇ ਲਾਜ਼ਮੀ ਨੇ, ਪੰਜ ਰਹਿ ਜਾਣ ਗੱਲ ਵੱਖਰੀ, ਪਰ ਕਈ ਕਲੀਨਿਕ ਇਹ ਮਾਪਦੰਡ ਪੂਰੇ ਹੀ ਨਹੀਂ ਕਰ ਰਹੇ। ਯਾਨੀ ਕਿ ਜੋ ਐਸਓਪੀ ਇਸ ਆਮ ਆਦਮੀ ਕਲੀਨਿਕ ਦੀ ਹੈ ਕਿ ਇੱਕ ਸੌ ਦੋ ਦਵਾਈਆਂ ਤੁਹਾਨੂੰ ਮਿਲਦੀਆਂ, ਇੱਕ ਸੌ ਦੋ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ, ਔਰ ਤੁਹਾਡੇ ਕੋਲ ਘੱਟੋ ਘੱਟ ਸਤਾਨਵੇਂ ਹੋਣੀਆਂ ਚਾਹੀਦੀਆਂ। ਜ਼ਿਆਦਾਤਰ ਕਲੀਨਿਕ ਇਸ ਐਸਓਪੀ ਨੂੰ, ਇਸ ਮਾਪਦੰਡ ਨੂੰ ਪੂਰਾ ਨਹੀਂ ਕਰ ਰਹੇ ਨੇ। ਔਰ ਫਿਰ ਅੱਗੇ ਉਹ ਡੇਟਾ ਕੀ ਕਹਿੰਦਾ ਕਿ ਅੰਮ੍ਰਿਤਸਰ ਵਿੱਚ ਸਭ ਤੋਂ ਘੱਟ ਦਵਾਈ ਜਿਹੜੀ ਹੈ ਉਹ ਲੋਕਾਂ ਨੂੰ ਮਿਲੀ, ਯਾਨੀ ਕਿ ਅੰਮ੍ਰਿਤਸਰ ਦੇ ਜਿਹੜੇ ਆਮ ਆਦਮੀ ਕਲੀਨਿਕ ਨੇ ਉਹਨਾਂ ਦਾ ਸਰਵੇ ਇਹ ਕਹਿੰਦਾ ਹੈ ਕਿ ਪੰਦਰਾਂ ਪਰਸੈਂਟ ਮਰੀਜ਼ਾਂ ਨੂੰ ਦਵਾਈ ਉੱਥੋਂ ਨਹੀਂ ਮਿਲ ਰਹੀ, ਯਾਨੀ ਕਿ ਅੰਮ੍ਰਿਤਸਰ ਅੰਮ੍ਰਿਤਸਰ ਦਾ, ਹਾਲਾਂਕਿ ਓਵਰਆਲ ਤੇ ਤੁਹਾਨੂੰ ਮੈਂ ਦੱਸਦਾ ਉਹ ਗਿਆਰਾਂ ਪਰਸੈਂਟ ਦੇ ਆਸ-ਪਾਸ ਹੈ, ਪਰ ਅੰਮ੍ਰਿਤਸਰ ਜ਼ਿਆਦਾ ਹੈ। ਔਰ ਇਸ ਤੋਂ ਇਲਾਵਾ ਲਗਭਗ ਗਿਆਰਾਂ ਪਰਸੈਂਟ ਹੀ ਮਰੀਜ਼ ਡਾਇਗਨੋਸਟਿਕ ਟੈਸਟ ਵੀ ਨਹੀਂ ਕਰਵਾ ਸਕੇ, ਕਿਉਂਕਿ ਉਹ ਵੀ ਉੱਥੇ ਘਾਟ ਹੈ, ਇਹ ਵੀ ਇਹ ਸਰਵੇ ਕਹਿ ਰਿਹਾ। ਔਰ ਕੁਝ ਮਾਮਲਿਆਂ ਵਿੱਚ, ਹੁਣ ਮੈਂ ਅਸਲੀ ਗੱਲ ਤੇ ਆਉਣਾ, ਯਾਨੀ ਕਿ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਦਾਅਵੇ ਕਰਦੀ ਹੈ ਨਾ ਕਿ ਇੰਨੇ ਕਰੋੜ ਲੋਕ ਜਿਹੜੇ ਨੇ ਆਮ ਆਦਮੀ ਕਲੀਨਿਕ ਤੋਂ ਇਲਾਜ ਕਰਾ ਗਏ, ਸਰਕਾਰੀ ਰਿਪੋਰਟ ਇਹਦੀ ਦਾਅਵੇ ਦੀ ਹਵਾ ਕੱਢ ਰਹੀ ਹੈ। ਉਹ ਕਿਵੇਂ ਕੱਢ ਰਹੀ ਹੈ? ਕੁਝ ਮਾਮਲਿਆਂ ਵਿੱਚ ਫੇਕ ਐਂਟਰੀਆਂ ਰਾਹੀਂ ਮਰੀਜ਼ਾਂ ਦੀ ਗਿਣਤੀ ਵਧਾਉਣ ਦੇ ਦੋਸ਼ ਇਨਸੈਂਟਿਵ ਸਿਸਟਮ ਤੇ ਸਵਾਲ ਖੜੇ ਕਰ ਰਹੇ। ਦਰਅਸਲ ਇਹਦਾ ਮੈਂ ਤੁਹਾਨੂੰ ਦੱਸ ਦੇਣਾ ਸਿਸਟਮ ਹੈ ਕੀ। ਇੱਕ ਫਿਕਸਡ ਸੈਲਰੀ ਹੈ, ਜਿਹੜੇ ਡਾਕਟਰ ਉੱਥੇ ਕੰਮ ਕਰਦੇ ਆ ਨਾ, ਉਹਨਾਂ ਦੀ ਸੈਲਰੀ ਫਿਕਸਡ ਹੈ, ਉਹ ਹੈਗੀ ਹੈ ਬਾਹਠ ਹਜ਼ਾਰ ਪੰਜ ਸੌ, ਬਾਹਠ ਹਜ਼ਾਰ ਪੰਜ ਸੌ ਉਹਨਾਂ ਦੀ ਸੈਲਰੀ ਹੈ। ਪਰ ਉਸ ਤੋਂ ਇਲਾਵਾ ਪਰ ਮਰੀਜ਼ ਦੇਖਣ ਦਾ ਉਹਨਾਂ ਨੂੰ ਪੰਜਾਹ ਰੁਪਏ ਐਕਸਟਰਾ ਮਿਲਦਾ, ਜਿਹਦੇ ਕਰਕੇ ਫੇਕ ਐਂਟਰੀਆਂ ਪਾਈਆਂ ਗਈਆਂ ਨੇ। ਔਰ ਇਹ ਵੀ ਜਾਣਕਾਰੀ ਹੈ ਕਿ ਇਸ ਫੇਕ ਐਂਟਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਯਾਨੀ ਕਿ ਜੋ ਫੇਕ ਐਂਟਰੀਜ਼ ਹੈ, ਡਾਕਟਰਾਂ ਨੂੰ ਜਿਹੜਾ ਪ੍ਰਤੀ ਮਰੀਜ਼ ਵਾਧੂ ਭੁਗਤਾਨ ਮਿਲਣ ਕਰਕੇ ਡਾਟਾ ਮੈਨੂਪੂਲੇਸ਼ਨ ਦੇ ਇਲਜ਼ਾਮ ਇਹਦੇ 'ਚ ਲੱਗੇ ਨੇ ਔਰ ਸਿਹਤ ਵਿਭਾਗ ਨੇ ਵੀ ਇਹਨਾਂ ਗੜਬੜੀਆਂ ਤੇ ਸਖਤ ਕਾਰਵਾਈ ਦੇ ਹੁਕਮ ਦੇ ਦਿੱਤੇ ਨੇ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਦਵਾਈਆਂ ਦੀ ਉਪਲਬਧਤਾ ਯਕੀਨੀ ਬਣਾਈ ਜਾਏਗੀ, ਨਿਗਰਾਨੀ ਵਧਾਈ ਜਾ ਰਹੀ ਹੈ। ਨਾਲ ਹੀ ਆਉਣ ਵਾਲੇ ਦਿਨਾਂ 'ਚ ਦੋ ਸੌ ਤਰਤਾਲੀ ਨਵੇਂ ਆਮ ਆਦਮੀ ਕਲੀਨਿਕ ਵੀ ਖੋਲ੍ਹੇ ਜਾਣਗੇ। ਹਾਲਾਂਕਿ ਨਵੇਂ ਆਮ ਆਦਮੀ ਕਲੀਨਿਕ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਸ ਤੋਂ ਇਲਾਵਾ ਜੋ ਮੈਂ ਇੱਕ ਇੱਕ ਹੋਰ ਡੇਟਾ ਬੜਾ ਅਹਿਮ ਹੈ ਇਹਦੇ 'ਚ। ਮੈਂ ਉਹ ਅੱਜ ਨਾ ਦਰਅਸਲ ਇਹਨੂੰ ਲੈ ਕੇ ਐਚ ਟੀ ਨੇ ਵੀ ਇੱਕ ਖਬਰ ਲਾਈ ਹੈ, ਮੈਂ ਉਹ ਵੀ ਇਹਦੇ ਨਾਲ ਲਾ ਦੂੰਗਾ। ਉਹਦੇ 'ਚ ਬੜਾ ਕਲੀਅਰ ਹੈ, one in ten patients at Aam Aadmi Clinic didn't get medicines। ਔਰ ਉਹਦੇ 'ਚ ਡੇਟਾ ਸਾਫ਼ ਤੌਰ ਤੇ ਹੁਣ ਉਸ ਅਖਬਾਰ ਦੇ ਮੁਤਾਬਕ ਕੀ ਹੈ, ਅਠਾਰਾਂ ਹਜ਼ਾਰ ਦੋ ਸੌ ਛਪੰਜਾ ਪੇਸ਼ੈਂਟ ਤੇ ਇਹ ਸਰਵੇ ਕੀਤਾ ਗਿਆ ਚਾਰ ਸੌ ਬਿਆਲੀ ਕਲੀਨਿਕਾਂ ਤੇ, ਗਿਆਰਾਂ ਪਰਸੈਂਟ ਪੇਸ਼ੈਂਟ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਜੋ ਕਿ ਡੇਟਾ ਅੰਮ੍ਰਿਤਸਰ ਦੇ ਵਿੱਚ ਹੈ ਪੰਦਰਾਂ ਪਰਸੈਂਟ ਤੇ ਚਲਾ ਜਾਂਦਾ। ਫਿਰ ਉਸ ਤੋਂ ਬਾਅਦ ਪਟਿਆਲਾ ਔਰ ਗੁਰਦਾਸਪੁਰ ਨੇ ਉਹ ਉਸ ਰੇਸ਼ੋ ਦੇ ਵਿੱਚ ਉੱਥੇ ਤੇਰਾਂ ਤੇ ਗਿਆਰਾਂ ਪਰਸੈਂਟ ਹੈ, ਮਤਲਬ ਪੰਦਰਾਂ ਅੰਮ੍ਰਿਤਸਰ ਤੇ ਪਟਿਆਲਾ ਤੇਰਾਂ ਤੇ ਗੁਰਦਾਸਪੁਰ ਗਿਆਰਾਂ, ਇਹ ਉਹ ਪਰਸੈਂਟੇਜ ਹੈ ਜਿੱਥੇ ਦਵਾਈਆਂ ਨਹੀਂ ਮਿਲ ਰਹੀਆਂ। ਇੰਨੇ ਪਰਸੈਂਟ ਲੋਕਾਂ ਨੂੰ ਨਹੀਂ ਮਿਲੀਆਂ ਦਵਾਈਆਂ। ਫਿਰ ਡਾਇਗਨੋਸਟਿਕ ਟੈਸਟ ਜਿਹੜੇ ਨੇ ਉਹ ਅੱਠ ਸੌ ਚੁਰਾਸੀ ਆਮ ਆਦਮੀ ਕਲੀਨਿਕ ਦੇ ਵਿੱਚ ਹੈਗੇ ਹੈ, ਪਰ as per standard S O P Aam Aadmi Clinic is required to maintain adequate stock of at least ninety-seven, ਜੋ ਮੈਂ ਤੁਹਾਨੂੰ ਦੱਸਿਆ ਉਹ ਹੈ। ਇਸ ਤੋਂ ਇਲਾਵਾ ਇੱਕ ਹੋਰ ਵੀ ਜਾਣਕਾਰੀ ਹੈ ਕਿ ਜਿਹੜਾ ਨੰਬਰ ਲਿਖੇ ਹੁੰਦੇ ਆ, ਯਾਨੀ ਕਿ ਜੋ ਐਂਟਰੀ ਕੀਤੀ ਗਈ ਸੀ ਆਮ ਆਦਮੀ ਕਲੀਨਿਕ ਦੇ ਵਿੱਚ ਜਦੋਂ ਇਹਨਾਂ ਨੂੰ ਕਾਲ ਕੀਤਾ ਗਿਆ, ਯਾਨੀ ਕਿ ਜਦੋਂ ਅਠਾਰਾਂ ਹਜ਼ਾਰ ਦੋ ਸੌ ਛਪੰਜਾ ਲੋਕਾਂ ਨੂੰ ਕਾਲ ਕਰਕੇ ਸਰਵੇ ਕੀਤਾ ਗਿਆ ਤੇ ਇਹਨਾਂ ਚੋਂ ਅੱਠ ਪਰਸੈਂਟ ਨੇ ਕਿਹਾ ਕਿ ਅਸੀਂ ਤੇ ਕਦੇ ਗਏ ਨਹੀਂ ਆਮ ਆਦਮੀ ਕਲੀਨਿਕ, ਸਾਡੀ ਫੇਕ ਐਂਟਰੀ ਕੀਤੀ ਹੋਈ ਹੈ। ਇਹਦਾ ਮਤਲਬ ਯਾਨੀ ਕਿ allegation of data manipulation, around eight percent of respondents said neither they nor their family members has had visited an Aam Aadmi Clinic, raising concern over fake entries. ਸੋ ਅੱਠ ਪਰਸੈਂਟ ਲੋਕ ਜਿਨ੍ਹਾਂ ਨੂੰ ਕਾਲ ਕੀਤਾ ਗਿਆ, ਉਹਨਾਂ ਚੋਂ ਅੱਠ ਪਰਸੈਂਟ ਲੋਕਾਂ ਨੇ, ਮਤਲਬ ਤੁਸੀਂ ਮੰਨ ਕੇ ਚੱਲੋ ਜੇ ਅਠਾਰਾਂ ਹਜ਼ਾਰ ਲੋਕਾਂ ਨੂੰ ਕਾਲ ਕੀਤੇ ਗਏ ਨੇ ਤੇ ਇਹਦਾ ਮਤਲਬ ਸਾਫ਼ ਹੈ ਕਿ ਇਹਦੇ ਚੋਂ ਕਿੰਨੇ, ਤੁਸੀਂ ਅੰਦਾਜ਼ਾ ਲਾਓ ਕਿ ਲੋਕਾਂ ਨੇ ਕਿਹਾ ਹੋਣਾ, ਅੱਠ ਪਰਸੈਂਟ ਲੋਕਾਂ ਨੇ ਕਿਹਾ ਕਿ ਭਾਈ ਸਾਡੇ ਤੇ ਨਾ ਤੇ ਪਰਿਵਾਰ ਚੋਂ ਕੋਈ ਗਿਆ, ਨਾ ਅਸੀਂ ਕਦੇ ਆਮ ਆਦਮੀ ਕਲੀਨਿਕ 'ਚ ਗਏ। ਇਹ ਇੱਕ ਡੇਟਾ ਹੈ ਔਰ ਇਹ ਇਸ ਕਰਕੇ ਕਿਉਂਕਿ ਪੰਜਾਹ ਰੁਪਏ ਐਂਟਰੀ ਜਿਹੜੀ ਹੈ ਉਹ ਹਰ ਪੰਜਾਹ ਰੁਪਏ ਐਂਟਰੀ ਦੇ ਮਿਲਦੇ ਨੇ, ਜਿਸ ਕਰਕੇ ਕੀਤਾ ਗਿਆ। ਹਾਲਾਂਕਿ ਹੁਣ ਸਵਾਲ ਬਹੁਤ ਸਾਰੇ ਖੜੇ ਹੋ ਰਹੇ। ਖੈਰ, ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਕੁੱਲ ਮਿਲਾ ਕੇ ਇਹ ਹੈ ਸਿਹਤ ਕ੍ਰਾਂਤੀ ਔਰ ਇਹ ਸਿਹਤ ਕ੍ਰਾਂਤੀ ਨੇ ਕਈ ਸਵਾਲ ਜਿਹੜੇ ਨੇ ਉਹ ਖੜੇ ਕਰ ਦਿੱਤੇ ਨੇ ਔਰ ਖੁਦ ਸਰਕਾਰ ਵੱਲੋਂ ਕਰਵਾਏ ਗਏ ਸਰਵੇ ਨੇ ਇਹ ਸਵਾਲ ਖੜੇ ਕੀਤੇ ਨੇ, ਯਾਨੀ ਕਿ ਹੋ ਸਕਦਾ ਹੈ ਇਹਦੇ 'ਚ ਵੀ ਕੋਈ ਮੈਨੂਪੂਲੇਸ਼ਨ ਹੋਏ ਮੈਨੂਪੂਲੇਸ਼ਨ ਹੋਏ ਜੋ ਸਰਕਾਰ ਅੰਕੜੇ ਪੇਸ਼ ਕਰ ਰਹੀ ਹੈ, ਕਿਉਂਕਿ ਸਰਕਾਰ ਹੀ ਕਹਿੰਦੀ ਹੈ ਕਿ ਦੇਖੋ ਜੀ ਕਿੰਨਾ ਵਧੀਆ ਚੱਲ ਰਿਹਾ ਹੈ। ਹੁਣ ਸਰਕਾਰ ਹੀ ਜੇ ਇਹ ਕਹਿ ਰਹੀ ਹੈ ਕਿ ਕੁਝ ਗੜਬੜਾਂ ਆਈਆਂ ਨੇ, ਤੇ ਇਹ ਕੁਝ ਹੈ ਜਾਂ ਬਹੁਤ ਹੈ, ਇਹ ਆਪਣੇ ਆਪ 'ਚ ਅੰਦਾਜ਼ਾ ਲਾਇਆ ਜਾ ਸਕਦਾ। ਸਰਕਾਰੀ ਅੰਕੜਾ ਕੁਝ ਕਹਿ ਰਿਹਾ ਹੈ ਪਰ ਹਕੀਕਤ ਦਰਅਸਲ ਇਸ ਤੋਂ ਬਹੁਤ ਅੱਗੇ ਦੀ ਹੈ, ਯਾਨੀ ਕਿ ਪੰਜਾਬ ਦੀ ਸਿਹਤ ਕ੍ਰਾਂਤੀ ਵਿੱਚ ਵੀ ਇਹ ਮੰਨਿਆ ਜਾ ਸਕਦਾ ਹੈ ਕਿ ਇੱਕ ਵੱਡਾ ਘੁਟਾਲਾ, ਗੜਬੜ ਝਾਲਾ, ਝੂਠ, ਫਰੇਬ ਚੱਲ ਰਿਹਾ ਹੈ। ਇਹ ਅੰਕੜੇ ਕਹਿ ਰਹੇ ਨੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।